ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਬਹੁਤ ਸੋਹਣੀਆਂ ਤੇ ਪਿਆਰੀਆਂ ਨੇ, ਰੰਗ ਬੜੇ ਪਿਆਰੇ ਨੇ, ਰੰਗ ਡਾਰਕ ਟੋਨ ਵਿੱਚ ਵੀ ਹੈਗੇ ਨੇ, ਰੰਗ ਲਾਈਟ ਟੋਨ ਵਿੱਚ ਵੀ ਹੈਗੇ ਨੇ। ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਲੈਕਸ਼ਨ ਦੇ ਵਿੱਚ ਕਿਵੇਂ ਦੇ ਡਿਜ਼ਾਈਨ, ਕਿਵੇਂ ਦੇ ਪ੍ਰਿੰਟ, ਕਿਵੇਂ ਦੇ ਰੰਗ, ਕਿਹੜੇ ਕਿਹੜੇ ਸੂਟ ਐਡ ਕੀਤੇ ਨੇ। ਡਿਸਕ੍ਰਿਪਸ਼ਨ ਡਿਟੇਲ ਵਗੈਰਾ ਸਾਰੀ ਮੈਂ ਤੁਹਾਨੂੰ ਇੱਥੇ ਨਾਲ ਨਾਲ ਦੱਸ ਦਿਆਂਗੀ। ਤੁਸੀਂ ਅਗਰ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਤਾਂ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਤੁਹਾਡੀ ਜੋ ਵੀ ਕੁਐਰੀ ਹੋਏਗੀ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਫਸਟ ਕਲੈਕਸ਼ਨਾਂ ਜੋ ਚੱਲ ਰਹੀਆਂ ਨੇ, ਇਹਦੇ ਵਿੱਚ ਤੁਹਾਨੂੰ ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਮਿਲੇਗਾ ਪ੍ਰਿੰਟਡ, ਨਾਲ ਵਾਈਟ ਕਲਰ ਦੀ ਲੈਸ ਲੱਗੀ ਹੈ ਫਰੰਟ 'ਤੇ ਤੇ ਨਾਲ ਘੇਰੇ 'ਤੇ ਔਰਗੈਂਜ਼ਾ ਵਾਈਟ ਲੈਸ ਲੱਗੀ ਹੈ। ਦੁਪੱਟਾ ਜਿਹੜਾ ਉਹ ਵੀ ਤੁਹਾਨੂੰ ਜੋਰਜੱਟ ਦਾ ਮਿਲੇਗਾ, ਸ਼ਰਟ ਦਾ ਫੈਬਰਿਕ ਵੀ ਜੋਰਜੱਟ ਦਾ, ਬਾਟਮ ਦਾ ਵੀ ਜੋਰਜੱਟ ਦਾ, ਦੁਪੱਟੇ ਦਾ ਫੈਬਰਿਕ ਵੀ ਜੋਰਜੱਟ ਦਾ। ਇਹ ਵਾਲੀਆਂ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਵੀ ਤੁਹਾਨੂੰ ਜੋਰਜੱਟ ਫੈਬਰਿਕ ਦੇ ਵਿੱਚ ਆਲ ਓਵਰ ਪੰਜ ਮੀਟਰ ਦਾ ਸੂਟ ਮਿਲੇਗਾ। ਫੈਬਰਿਕ ਇਹਨਾਂ ਦਾ ਜੋਰਜੱਟ ਹੈ, ਦੁਪੱਟਾ ਵੀ ਜੋਰਜੱਟ ਵਿੱਚ ਆਏਗਾ ਤੇ ਦੁਪੱਟਾ ਜਿਹੜਾ ਹੈ ਉਹਦੇ 'ਤੇ ਤੁਹਾਨੂੰ ਨਾਲ ਤਾਂ ਸਾਈਡਾਂ 'ਤੇ ਇੱਕ ਤਾਂ ਐਮਬ੍ਰੋਇਡਰੀ ਮਿਲੇਗੀ। ਦੁਪੱਟੇ ਦੀ ਸਾਈਡਾਂ 'ਤੇ ਤੁਹਾਨੂੰ ਚਾਰੋਂ ਕਿਨਾਰਿਆਂ 'ਤੇ ਐਮਬ੍ਰੋਇਡਰੀ ਵਾਲੀ, ਕੱਟ ਵਰਕ ਵਾਲੀ ਐਮਬ੍ਰੋਇਡਰੀ ਹੋਈ ਮਿਲੇਗੀ ਤੇ ਇਹਦਾ ਜਿਹੜਾ ਦੁਪੱਟਾ ਤੁਹਾਨੂੰ ਮਿਲੇਗਾ, ਉਹਦੇ ਵਿੱਚ ਵੀ ਵਰਕ ਹੋਇਆ ਹੈ, ਫਲਾਵਰਿੰਗ ਹੋਈ ਹੈ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਰੇਟ ਇਹਦਾ ਸੱਤ ਸੌ ਅੱਸੀ ਰੁਪਏ ਆ। ਪੰਜ ਮੀਟਰ ਦਾ ਤੁਹਾਨੂੰ ਜੋਰਜੱਟ ਦਾ ਸੂਟ ਮਿਲ ਜੇਗਾ, ਨਾਲ ਦੁਪੱਟਾ ਵੀ ਜੋਰਜੱਟ ਦਾ, ਕਢਾਈ ਨਾਲ ਮਿਲੇਗੀ ਦੁਪੱਟੇ ਤੇ। ਸ਼ਰਟ ਤੇ ਬਾਟਮ ਦਾ ਜਿਹੜਾ ਫੈਬਰਿਕ ਉਹ ਪ੍ਰਿੰਟਡ ਆਏਗਾ, ਡਿਜੀਟਲ ਪ੍ਰਿੰਟ ਵਾਲਾ, ਉਹਨਾਂ 'ਤੇ ਐਮਬ੍ਰੋਇਡਰੀ ਨਹੀਂ ਹੈ, ਦੁਪੱਟੇ 'ਤੇ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੇਗਾ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਤੁਸੀਂ ਅਗਰ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ, ਤਾਂ ਮੈਂ ਨੰਬਰ ਆਪਣਾ six two three nine two four five seven five ਜੋ ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਸੂਟ ਦਾ ਕਰ ਦੋਗੇ ਸਕਰੀਨਸ਼ਾਟ ਤੇ ਈਜ਼ੀ ਰਹੇਗਾ ਮੇਰੇ ਲਈ ਵੀ। ਤੇ ਜੇਕਰ ਤੁਸੀਂ ਇਸ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋਗੇ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ ਜਿਹੜੇ ਟ੍ਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਜਿਹੜੇ ਸੂਟਾਂ ਦਾ ਹੁਣ ਅੱਜ ਕੱਲ੍ਹ ਟ੍ਰੈਂਡ ਹੈ ਉਹੀ ਲੈ ਕੇ ਆਵਾਂ। ਇਹ ਵੀ ਹਜ਼ਾਰ ਰੁਪਏ ਦੇ ਵਿੱਚ ਬਾਟਮ ਪਲੇਨ, ਦੁਪੱਟਾ ਜਿਹੜਾ ਪਲੇਨ ਆਏਗਾ, ਸ਼ਰਟ 'ਤੇ ਕਢਾਈ ਆਏਗੀ, ਸਾਰੀ ਸ਼ਰਟ ਆਲ ਓਵਰ ਐਮਬ੍ਰੋਇਡਰਡ ਆਏਗੀ। ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਬਾਟਮ ਦੇ ਕਲਰ ਨੇ, ਇੱਕ ਤਾਂ ਵਾਈਟ ਤੇ ਇੱਕ ਪਿੰਕ ਟੋਨ ਵਿੱਚ ਆਏਗਾ। ਬਾਕੀ ਐਮਬ੍ਰੋਇਡਰੀ ਵਿੱਚ ਡਿਫਰੈਂਸ ਹੈ, ਕਿਉਂਕਿ ਹਰ ਇੱਕ ਨੂੰ ਐਮਬ੍ਰੋਇਡਰੀ ਆਪਣੇ ਅਕੋਰਡਿੰਗਲੀ ਪਸੰਦ ਹੁੰਦੀ ਹੈ। ਰੇਟ ਇਹਦਾ ਸਿਰਫ ਤੇ ਸਿਰਫ ਹਜ਼ਾਰ ਰੁਪਏ ਹੈ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਸੂਟਾਂ ਦੇ ਰੰਗ ਬੜੇ ਪਿਆਰੇ ਨੇ, ਰੇਟ ਵੀ ਬਹੁਤ ਅਫੋਰਡੇਬਲ ਹੈ। ਅਗਰ ਕਿਸੇ ਸੂਟ ਦਾ ਰੇਟ ਨਹੀਂ ਦੱਸਿਆ ਮੈਂ ਇੱਥੇ, ਤਾਂ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੈ। ਸੂਟ ਸਾਰੇ ਤਰ੍ਹਾਂ ਦੇ ਹੈਗੇ ਨੇ, ਲਾਈਟ ਟੋਨ ਵਿੱਚ ਵੀ, ਡਾਰਕ ਟੋਨ ਵਿੱਚ ਵੀ। ਜੇ ਅਗਰ ਤੁਸੀਂ ਸਟੇਟਸ ਵੇਖਣਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ।
ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਡਾ ਜਿਹੜਾ ਨੰਬਰ ਹੈ ਉਹ ਗਰੁੱਪ ਵਿੱਚ ਮੈਂ ਐਡ ਕਰ ਲਵਾਂਗੀ। ਫਿਰ ਤੁਹਾਨੂੰ ਉੱਥੇ ਜਿਹੜੀਆਂ ਡੇਲੀ ਸੂਟਾਂ ਦੀਆਂ ਜੋ ਵੀ ਅਪਡੇਟਸ ਹੋਣਗੀਆਂ, ਉੱਥੇ ਸ਼ੇਅਰ ਕਰ ਦਿਆ ਕਰਾਂਗੀ ਅਤੇ ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨੀ ਹੈ। ਸਟੇਟਸ ਲਈ ਵੀ ਨੰਬਰ 'ਤੇ ਮੈਸੇਜ ਕਰ ਦੇਣਾ। ਜੇਕਰ ਅਪਡੇਟਸ ਦੇਖਣੀਆਂ ਨੇ ਜਾਂ ਸੇਲ ਕਰਨੇ ਆ ਸੂਟ, ਤਾਂ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹਨਾਂ ਸਾਰੇ ਸੂਟਾਂ ਵਿੱਚ ਜਿੰਨੇ ਵੀ ਰੰਗ ਐਡ ਕੀਤੇ ਨੇ, ਮੈਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਦਾ ਕੋਈ ਰੰਗ ਰਹਿ ਨਾ ਜਾਵੇ, ਸਾਰੇ ਹੀ ਰੰਗ ਮੈਂ ਐਡ ਕਰ ਦਿੱਤੇ ਨੇ। ਇਹ ਤੁਹਾਨੂੰ ਛੇ ਸੌ ਅੱਸੀਆਂ ਦੇ ਵਿੱਚ ਸ਼ਿਮਰ ਦਾ ਸੂਟ ਮਿਲ ਜੇਗਾ। ਸਾਢੇ ਤਿੰਨ ਮੀਟਰ ਦਾ ਵੱਡੇ ਪਰ ਦਾ ਸੂਟ ਹੈ, ਫਰੋਕ ਟਾਈਪ ਸਟਾਈਲ ਤੇ ਤੁਸੀਂ ਇਹਨੂੰ ਗਾਊਨ ਸਟਾਈਲ ਦਾ ਸੂਟ ਵੀ ਬਣਾ ਸਕਦੇ ਹੋ, ਜੋ ਵੀ ਤੁਹਾਡੀ ਚੋਇਸ ਹੈ ਆਪਣੀ ਅਕੋਰਡਿੰਗਲੀ। ਇਹ ਵਾਲਾ ਸੂਟ ਜਿਹੜਾ ਇਹ ਸਿੰਗਲ ਕਲਰ ਵਿੱਚ ਆਏਗਾ। ਜਿਨ੍ਹਾਂ ਵਿੱਚ ਜੋ ਜੋ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਕਈਆਂ ਵਿੱਚ ਹੁੰਦਾ ਕਿ ਸਿੰਗਲ ਸਿੰਗਲ ਕਲਰ ਹੀ ਅਵੇਲੇਬਲ ਹੁੰਦਾ, ਤਾਂ ਉਹ ਵੀ ਮੈਂ ਇੱਥੇ ਐਡ ਕਰ ਦਿੱਤਾ। ਇਹ ਘੇਰੇ 'ਤੇ ਵਰਕ ਆਏਗਾ, ਦੁਪੱਟੇ 'ਤੇ ਵਰਕ ਆਏਗਾ, ਬਾਟਮ 'ਤੇ ਵਰਕ ਆਏਗਾ ਅਤੇ ਜਿਹੜਾ ਸ਼ਰਟ ਦੇ ਫਰੰਟ ਤੇ ਸਲੀਵ ਵਿੱਚ ਉਹ ਵੀ ਵਰਕ ਆਏਗਾ। ਬਹੁਤ ਪਿਆਰਾ ਸੂਟ ਹੈ। ਰੰਗ ਇਹਦੇ ਵਿੱਚ ਹਰ ਤਰ੍ਹਾਂ ਦੇ ਹੈਗੇ ਨੇ, ਸਾਰਿਆਂ ਦੀ ਪਸੰਦ ਨੂੰ ਸਾਹਮਣੇ ਰੱਖ ਕੇ ਇਹਦੇ ਵਿੱਚ ਰੰਗ ਐਡ ਕੀਤੇ ਗਏ ਨੇ। ਵੀਡੀਓ ਅਗਰ ਪਸੰਦ ਆਉਂਦੀ ਹੈ, ਸੂਟ ਸੋਹਣੇ ਲੱਗਦੇ ਨੇ, ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਵੀ ਜ਼ਰੂਰ ਕਰਨਾ ਅਤੇ ਦੱਸਣਾ ਜ਼ਰੂਰ ਕਿ ਤੁਹਾਨੂੰ ਕਿਹੜੀਆਂ ਕਲੈਕਸ਼ਨਾਂ ਪਸੰਦ ਆਈਆਂ, ਅਤੇ ਆਪਣੇ ਭੈਣਾਂ ਤੱਕ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿ ਉਹ ਵੀ ਦੇਖ ਲੈਣ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਨਵੇਂ ਨਵੇਂ ਸੂਟ ਜਿਹੜੇ ਨੇ ਟਰੈਂਡ ਕਰ ਰਹੇ ਨੇ। ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਟਰੈਂਡ ਦੇ ਹਿਸਾਬ ਵਾਲੇ ਜਿਹੜੇ ਨਵੇਂ ਨਵੇਂ ਸੂਟ ਨੇ ਉਹੀ ਲੈ ਕੇ ਆਵਾਂ। ਅੱਜ ਵੀ ਸੂਟ ਬਹੁਤ ਸੋਹਣੇ ਨੇ, ਸਾਰੇ ਰੰਗ ਬੜੇ ਪਿਆਰੇ ਨੇ, ਜਿਨ੍ਹਾਂ ਵਿੱਚ ਵੀ ਜਿਹੜੇ ਰੰਗ ਹੈਗੇ ਨੇ। ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.